ਇਸ ਸਾਲ ਭਾਰਤ ਨੇ G20 ਦੇ ਨਾਲ-ਨਾਲ ਹੋਰ 9 ਦੇਸ਼ਾਂ ਨੂੰ ਵੀ ਇਸ ਮੀਟਿੰਗ ਵਿੱਚ ਸੱਦਾ ਦਿੱਤਾ, ਜਿਨ੍ਹਾਂ ਵਿੱਚ Bangladesh, Mauritius, Egypt, Netherland, Nigeria, Oman, Singapore, Spain ਅਤੇ UAE ਸ਼ਾਮਲ ਸੀ। G20 ਵਿੱਚ ਆਰਥਿਕ ਤੌਰ ਤੇ ਦੇਸ਼ਾਂ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਕਲਾਈਮੇਟ ਚੇਂਜ, ਬਦਲਦੇ ਮੌਸਮ ਨੂੰ ਰੋਕਣਾ, ਡਿਵੈਲਪਮੈਂਟ, ਗ੍ਰੀਨ ਊਰਜਾ ਨੂੰ ਵਧਾਉਣਾ ਸ਼ਾਮਲ ਸੀ। ਇਸ ਸਾਲ ਦੀ G20 meeting ਵਿੱਚ ਚੀਨ ਅਤੇ ਰਸ਼ੀਆ ਨੇ ਭਾਗ ਨਹੀਂ ਲਿਆ। G20 ਦੀ ਮੁੱਖ ਮੀਟਿੰਗ 2 ਦਿਨ ਹੀ ਚੱਲਦੀ ਹੈ, ਪਰ ਉਦੋਂ ਪਹਿਲਾਂ ਸਾਰੇ ਦੇਸ਼ਾਂ ਦੇ ਵੱਖ-ਵੱਖ ਮਿਨਿਸਟਰ, ਜਿਵੇਂ ਕਿ ਹੈਲਥ ਮਿਨਿਸਟਰ, ਖੇਤੀਬਾੜੀ ਮਿਨਿਸਟਰ, ਕਲਚਰ ਮਿਨਿਸਟਰ, ਵੱਖ-ਵੱਖ ਦਿਨ ਪ੍ਰਧਾਨਗੀ ਕਰਨ ਵਾਲੇ ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕਰਦੇ ਨੇ। G20 meeting ਦੇ ਆਖਰੀ ਵਾਲੇ 2 ਦਿਨ ਸਾਰੇ 20 ਦੇਸ਼ਾਂ ਦੇ ਹੈੱਡ ਮਿਲ ਕੇ ਮੀਟਿੰਗ ਕਰਦੇ ਨੇ ਅਤੇ ਪਹਿਲਾਂ ਕੀਤੀਆਂ ਗਈਆਂ ਮੀਟਿੰਗਾਂ ਦਾ ਸਿੱਟਾ ਕੱਢਿਆ ਜਾਂਦਾ ਹੈ ਕਿ ਕਿਹੜੇ ਮੁੱਦਿਆਂ ਤੇ ਹੋਰ ਕੰਮ ਕਰਨ ਦੀ ਲੋੜ ਹੈ। ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ।